ਅੱਠ ਮਹੀਨੇ ਪਹਿਲਾਂ ਮਾਮੂਲੀ ਜਿਹੀ ਤਕਰਾਰ ਹੋਈ ਸੀ ਤੇ ਹੁਣ ਗਵਾਂਢੀਆਂ ਨੇ ਵੈਰ ਕੱਢ ਲਿਆ, ਘਰ ਖਾਲੀ ਕਰ ਦਿੱਤਾ ਤੇ ਪਰਿਵਾਰ ਨੇ ਅਜਿਹੇ ਇਲਜ਼ਾਮ ਲਗਾਏ ਨੇ। ਤਾਂ ਦੱਸਦੇ ਕਿ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅ, ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਦੇ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਰੜੇਵਾਲੀ ਦੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਪਰ ਪਰਿਵਾਰ ਦੇ ਵੱਲੋਂ ਪਿੰਡ ਦੇ ਕੁਝ ਵਿਅਕਤੀਆਂ ਦੇ ਉੱਪਰ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਤੇ ਪਿਤਾ ਤੇ ਭਰਾ ਨੇ ਦੱਸਿਆ ਕਿ ਮਲਕੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਰੜੇਵਾਲੀ, ਜੋ ਕਿ ਅੱਡਾ ਝੰਗੀ ਵਿਖੇ ਡੀਜੇ ਰਿਪੇਅਰ ਦਾ ਕੰਮ ਕਰਦਾ ਸੀ, ਤਾਂ ਰੋਜ਼ ਦੀ ਤਰ੍ਹਾਂ ਬੀਤੀ ਰਾਤ ਆਪਣੇ ਘਰ ਨੂੰ ਆ ਰਿਹਾ ਸੀ, ਜਿਸ ਦੀ ਕਿ ਘਰ ਤੋਂ ਕੁਝ ਦੂਰੀ ਦੇ ਉੱਪਰ ਹੀ ਸੜਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਪਿੰਡ ਦੇ ਕੁਝ ਲੋਕਾਂ ਦੇ ਉੱਪਰ ਕਥਿਤ ਤੌਰ ਤੇ ਦੋਸ਼ ਲਗਾਏ ਜਾਂਦੇ ਨੇ। ਤਾਂ ਦੋਸ਼ ਲਗਾਉਂਦੇ ਹੋਏ ਕਿਹਾ ਜਾਂਦਾ ਹੈ ਕਿ ਮ੍ਰਿਤਕ ਮਲਕੀਤ ਸਿੰਘ ਦੀ ਪਿੰਡ ਦੇ ਕੁਝ ਲੋਕਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਲੜਾਈ ਝਗੜਾ ਹੋਇਆ ਸੀ, ਤਾਂ ਜਿਸ ਦਾ ਰਾਜੀਨਾਮਾ ਵੀ ਹੋ ਚੁੱਕਿਆ ਸੀ, ਪਰ ਪਿੰਡ ਦੇ ਹੀ ਉਹਨਾਂ ਲੋਕਾਂ ਦੇ ਵੱਲੋਂ ਰੰਜਿਸ਼ ਰੱਖਦੇ ਹੋਏ ਬੀਤੀ ਰਾਤ ਉਸ ਦੇ ਸਿਰ ਪਿੱਛੇ ਕਿਸੇ ਤੇਜ਼ ਧਾਰ ਹਥਿਆਰ ਦੇ ਨਾਲ ਸੱਟ ਮਾਰੀ ਹੈ ਤਾਂ ਉਸ ਦਾ ਕਤਲ ਕੀਤਾ ਗਿਆ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ punjab police ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ, ਤਾਂ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਆਰੰਭ ਕਰ ਦਿੱਤੀ ਹੈ। ਤੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਦਾ ਕੀ ਕਹਿਣਾ ਹੈ, ਜ਼ਰਾ ਤੁਸੀਂ ਵੀ ਸੁਣੋ।
ਬਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਰੜੇ ਵਾਲੀ।
ਜਿਹਦੀ ਰਾਤੀ ਡੈਥ ਹੋਈ, ਤੁਹਾਡਾ ਬੇਟਾ?
ਉਹ ਬੇਟਾ ਮੇਰਾ।
ਕੀ ਮਾਮਲਾ ਕੀ ਹੋਇਆ ਜੀ, ਦੱਸੋ ਜੀ।
ਮਾਮਲਾ ਕੋਈ ਨਹੀਂ ਜੀ, ਅੱਠ ਨੌ ਮਹੀਨੇ ਹੋਏ ਪਹਿਲਾਂ ਲੜਾਈ ਹੋਈ ਆਪਸ ਵਿੱਚ ਮੁੰਡਿਆਂ ਦੀ।
ਹੂੰ।
ਮੁੰਡਿਆਂ ਦੀ ਲੜਾਈ ਹੋਈ ਆ ਤੇ ਉਹ ਉਹਨਾਂ ਨੇ ਸੱਟਾਂ ਲਾ ਦਿੱਤੀਆਂ ਮੇਰੇ ਮੁੰਡੇ ਦੇ।
ਹੂੰ।
ਅੰਗੂਠਾ ਵੱਢਦਾ, ਤੇਈ ਚੌਵੀ ਦਾ ਪਰਚਾ ਹੋਇਆ ਤੇ ਪੰਚਾਇਤ ਨੇ ਰਲ ਮਿਲ ਕੇ ਫੈਸਲਾ ਕਰਾਤਾ, ਚਾਲੀ ਹਜ਼ਾਰ ਦਿੱਤਾ ਮੁੰਡੇ ਨੂੰ ਵੀ ਦਿਹਾੜੀ ਪੁੱਜੀਆਂ ਤੇ ਤੁਸੀਂ ਇਹਨੂੰ ਰਾਜੀਨਾਮਾ ਕਰ ਲਓ।
ਹੂੰ ਹੂੰ। ਹੂੰ।
ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਕੱਲ ਮਾਰਤਾ।
ਨਹੀਂ, ਉਹ- ਉਹਦਾ ਕਤਲ ਹੋਇਆ ਜਾਂ ਮਤਲਬ ਐਕਸੀਡੈਂਟ ਹੋਇਆ ਜੀ?
ਕਤਲ ਕਦੋਂ ਨਹੀਂ ਨਹੀਂ, ਐਕਸੀਡੈਂਟ ਨਹੀਂ, ਕਤਲ ਮਾਰਿਆ ਉਹਨਾਂ ਨੇ, ਸਰੀਆ ਇੱਥੇ ਵੱਜਾ, ਕਤਲ ਹੋਇਆ।
ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ?
ਉਹ ਪਿੰਡ ਦੇ ਆ।
ਤੇ ਕੀ ਪੁਲਿਸ ਨੇ ਉਹ ਤੁਸੀਂ ਫਿਰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਲੈ ਗਈ ਫੜ ਕੇ ਰਾਤ ਉਹਨਾਂ ਨੂੰ।
ਹੂੰ। ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹੁਣ ਤੱਕ?
ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਤੇ ਕੋਈ ਉਹਦੀ ਡੈੱਡ ਬਾਡੀ ਕੋਈ ਪੋਸਟਮਾਰਟਮ ਕਰਵਾਇਆ?
ਆ ਨਹੀਂ, ਉੱਥੇ ਬਟਾਲੇ ਛੱਡ ਕੇ ਆਏ ਆ ਡੈਡ ਬਾਡੀ।
ਅੱਛਾ, ਵਿਆਹ ਕਵਾਰਾ ਹੈ?
ਵਿਆਹਿਆ।
ਕਿੰਨੇ ਬੱਚੇ ਦੇ?
ਇੱਕੋ ਬੱਚਾ ਉਹਦਾ।
ਕਿੰਨੀ ਕੁ ਉਮਰ ਹੈ ਇਹਦੀ?
ਬੱਚੇ ਦੀ?
ਹਾਂਜੀ।
ਬੱਚੇ ਦੀ ਹੋਣੀ ਆ ਪੰਦਰਾਂ ਸਾਲ ਹੋਣੀ ਆ।
ਨਹੀਂ, ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਉਹ ਅਠੱਤੀ ਸਾਲ ਦੀ।
ਅੱਛਾ, ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਨਸਾਫ ਚਾਹੀਦਾ ਨੂੰ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਆ।
ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ?
ਹਾਂਜੀ, ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਕੁਛ ਨਹੀਂ, ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ, ਸਾਡੇ ਗੁਆਂਢ 'ਚ ਅੱਠ ਨੌ ਮਹੀਨੇ ਹੋ ਗਏ ਸੀ।
ਹੂੰ ਹੂੰ
ਉਹ ਰਾਜੀਨਾਮਾ ਹੋ ਗਿਆ, ਫਿਰ ਰਾਜੀਨਾਮੇ ਤੋਂ ਬਾਅਦ ਇਹ ਧਮਕੀਆਂ ਦਿੰਦੇ ਸੀ ਸਾਡੇ ਨਾਲ, ਸਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ, ਰਾਜੀਨਾਮਾ ਤੇ ਤੁਸੀਂ ਕਰ ਹੀ ਲੈਂਦੇ ਜੇ।
ਹੂੰ ਹੂੰ ਹੂੰ
ਅਸੀਂ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਵੀ ਸਾਨੂੰ ਧਮਕੀਆਂ ਦਿੰਦੇ। ਇਹਨਾਂ ਨੂੰ ਮੈਂ ਕਿਹਾ ਸੀ ਥੋੜ੍ਹਾ ਥਾਣੇ 'ਚ ਲਿਖਾ ਦਈਏ, ਸਾਨੂੰ ਧਮਕੀਆਂ ਮਿਲਦੀਆਂ ਨੇ।
ਹੂੰ
ਇਹ ਕਹਿੰਦੇ ਕੋਈ ਗੱਲ ਨਹੀਂ। ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜਿਹੇ ਕੰਮ ਥੋੜ੍ਹੀ ਕਰ ਸਕਦਾ।
ਹੂੰ।
ਇਹ ਕਹਿੰਦੇ ਜਿੱਦਣ ਇਹਨਾਂ ਨੇ ਵਾਰ ਕੀਤਾ, ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ, ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ, ਮਾਂ ਪੁੱਤ ਤੁਸੀਂ ਇਹ ਸੋਚਿਓ। ਮੇਰਾ ਛੋਟਾ ਜਿਹਾ ਬੱਚਾ, ਮੈਂ ਆਪਣੇ ਪਤੀ ਦੇ ਸਿਰ ਤੇ ਜ਼ਿੰਦਗੀ ਕੱਟਦੀ, ਬੱਚੇ ਨੇ ਕੀ ਕਰ ਲੈਣਾ, ਮੈਨੂੰ ਇਨਸਾਫ਼ ਚਾਹੀਦਾ।
ਸਰ ਦਾ ਜਿਹੜਾ ਘਰ ਦਾ ਸਾਰਾ ਕਾਰੋਬਾਰ ਫਿਰ ਪਤੀ ਦੇ ਸਿਰ ਤੇ ਚੱਲਦਾ ਹੈ?
ਹਾਂਜੀ, ਉਹਨਾਂ ਦੇ ਸਿਰ ਤੇ ਚੱਲਦਾ ਸੀ। ਬੱਚਾ ਤੇ ਛੋਟਾ ਹਜੇ ਪੜ੍ਹਦਾ ਹੈ, ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ। ਇਹਨੂੰ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ, ਇਹਨਾਂ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਜਾਇਆ ਕਰ। ਮਹੀਨਾ ਕੁ ਹੋ ਗਿਆ, ਇੱਧਰੋਂ ਦੀ ਬੁਲਟ ਸਾਡੇ ਬੂਹੇ ਗਾੜੀਆਂ ਲੰਘਦਾ ਸੀ, ਘਰ ਉਹਨਾਂ ਦਾ ਉੱਥੇ ਹੀ, ਸਾਡੀ ਗਲੀ ਥਾਣੀ ਲੰਘਦੇ ਸੀ। ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਏਦਾਂ ਸਾਡੀ ਗਲੀ ਥਾਣੀ ਲੰਘਦੇ ਆ। ਕਹਿੰਦੇ ਕੋਈ ਗੱਲ ਨਹੀਂ, ਮੈਂ ਸੀਸੀ ਕੈਮਰੇ ਲਗਾ ਦੂੰਗਾ, ਫਿਰ ਪਤਾ ਲੱਗ ਜੂਗਾ। ਫਿਰ ਗੱਲ ਦੀ ਅਸੀਂ ਇੰਨਾ ਕੀਤਾ ਹੀ ਨਹੀਂ, ਸਾਨੂੰ ਇਹ ਥੋੜ੍ਹੀ ਪਤਾ ਸੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੱਦਾ ਕਰ ਦੇਣਾ, ਮੇਰੇ ਪਤੀ ਦੀ ਮੌਤ ਕਰ ਦੇਣੀ ਆ।
ਕੀ ਕੰਮ ਕੀ ਕਰਦੇ ਸੀ ਤੁਹਾਡੇ ਪਤੀ?
ਉਹਨਾਂ ਦੀ ਉੱਥੇ ਦੁਕਾਨ ਸੀ ਚੰਗੀ, ਡੀਜੇ ਰਿਪੇਅਰ ਕਰਦੇ ਸੀ। ਨਾਲ ਪੰਜ ਛੇ ਮਹੀਨੇ ਹੋਏ, ਉਦੋਂ ਨਾ ਸਾਡੀ ਥੋੜ੍ਹੀ ਜਿਹੀ ਮਤਲਬ ਕਿ ਇਸ ਤਰ੍ਹਾਂ ਹੀ ਝਗੜਾ ਜਿਹਾ ਹੋ ਗਿਆ ਤੇ ਝਗੜਾ ਝਗੜਾ ਜਿਹਾ ਐਵੇਂ ਮਾੜਾ ਮੋਟਾ, ਜ਼ਿਆਦਾ ਨਹੀਂ ਹੋਇਆ, ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਸ ਤਰ੍ਹਾਂ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਲ- ਅੰਦਰ ਲੰਮੇ ਪਏ ਆ।
ਹੂੰ ਮਾੜਾ ਮੋਟਾ ਹੀ।
ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਅਸੀਂ ਮੈਂ ਕਿ ਖੋਲੇ ਆ, ਇਹਨਾਂ ਨੂੰ ਇਹ ਥੋੜਾ ਪਤਾ ਵੀ ਇਹ ਕੀ ਮਤਲਬ ਕਰਨ ਆਏ ਆ। ਉਹਨਾਂ ਨੇ ਆਉਂਦਿਆਂ ਹੀ ਇਹਨਾਂ ਨੇ ਦਾਤਰ ਫੜੇ ਸੀ, ਜੇਠ ਮੇਰੇ ਦਾ ਇੱਥੋਂ ਅੰਗੂਠਾ ਹੀ ਵੱਢ ਦਿੱਤਾ, ਅੱਠ ਨੌ ਮਹੀਨੇ ਪਹਿਲਾਂ ਦੀ ਗੱਲ ਆ। ਇਹਨਾਂ ਨੇ ਵੀ ਸੱਟਾਂ ਲਾਈਆਂ, ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆ ਹੀ ਮੋਟਰਸਾਈਕਲ ਤੋਂ ਪਿੱਛੋਂ ਮਾਰਿਆ ਵਾ ਤੇ ਇਹਨੂੰ ਬੇਹੋਸ਼ ਕਰਕੇ ਸੁੱਟ ਦਿੱਤਾ। ਹੁਣ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਐਕਸੀਡੈਂਟ, ਪਰ ਇਹਨਾਂ ਨੇ ਉਹਨਾਂ ਉਹਨਾਂ ਦੇ ਸਿਰ ਵਿੱਚ ਮਾਰ ਕੇ ਉਹ ਧਮਕੀਆਂ ਦਿੰਦੇ ਸੀ ਸਾਨੂੰ। ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਕਹਿੰਦੇ ਇਹਨਾਂ ਨੇ ਮੇਰੇ ਪੇ ਵਾਰ ਕਰ ਦੇਣਾ, ਪਰ ਪਿੱਠ ਪਿੱਛੇ ਨਾ ਕਰਨ, ਮੇਰੇ ਸਾਹਮਣੇ ਕਰਨ।
ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰੋਗੇ ਤੁਸੀਂ?
ਇਹੋ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਉਹਨਾਂ ਤੋਂ। ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ, ਚਲੋ ਉਹਨਾਂ ਦੇ ਸੱਟ ਪੇਟ ਅੱਗੇ ਵਾਂਗਾ ਲਾ ਦਿੰਦੇ। ਅੱਗੇ ਵੀ ਅੱਠ ਨੌ ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ। ਮੇਰੇ ਪਤੀ, ਮੇਰੇ ਬੱਚੇ ਦਾ ਸਿਰ ਦਾ ਸਹਾਰਾ, ਮੈਂ ਮੇਰਾ ਛੋਟਾ ਜਿਹਾ ਮੇਰਾ ਬੱਚਾ, ਮੈਂ ਕਿਹਦੇ ਸਿਰ ਤੇ ਜ਼ਿੰਦਗੀ ਕੱਟਾਂਗੀ? ਮੇਰਾ ਉਹ ਹੀ ਕਮਾਉਣ ਵਾਲਾ ਹੀ, ਬੱਚੇ ਨੇ ਕੀ ਕਰ ਲੈਣਾ, ਉਹ ਤੇ ਆਪ ਪੜ੍ਹਦਾ। ਬੱਚੇ ਦਾ ਹੀ ਸੋਚਦੇ ਆ ਆਪਾਂ ਵੀ ਚਲੋ ਸਾਡਾ ਬੱਚਾ ਪੜ੍ਹ ਜੇ। ਹੁਣ ਮੇਰੇ ਬੱਚੇ ਨੇ ਕੀ ਕਰਨਾ, ਮੇਰਾ ਕਮਾਉਣ ਵਾਲਾ ਚਲ ਗਿਆ, ਮੈਂ ਕਿੱਥੇ ਜਾਵਾਂਗੀ, ਕਿਹਦੇ ਗਾੜੀ ਹੱਥ ਡਾਵਾਂਗੀ? ਤੇ।
ਹਾਂਜੀ ਸਰ, ਅੱਜ ਪਿੰਡ ਰੜੇ ਵਾਲੇ ਪਹੁੰਚੇ ਜੀ, ਇੱਕ ਕੋਈ ਮਰਡਰ ਹੋਇਆ ਜਾਂ ਕੀ ਹੈ ਜੀ ਮਾਮਲਾ ਪੂਰਾ?
ਇਹ ਰਾਤੀ ਨਾ ਨੌ ਵਜੇ ਨਾਲ ਇਨਫੋਰਮੇਸ਼ਨ ਆਈ ਸੀ ਮੈਨੂੰ ਕਿ ਇੱਥੇ ਇੱਕ ਮਲਕੀਤ ਸਿੰਘ ਸਾਨੂੰ ਬਲਵਿੰਦਰ ਸਿੰਘ, ਪਿੰਡ ਰੜੇ ਵਾਲੀ ਆ, ਅਠੱਤੀ ਕੁ ਸਾਲ ਦੀ ਉਮਰ ਆ, ਵੀ ਇਹਦੀ ਅਹ, ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ ਤੇ ਆਏ ਸੀ। ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਮੋਟਰਸਾਈਕਲ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਸੀ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ ਉਹ ਵੀ ਆਪਣੇ ਗੁਆਂਢ ਹੀ ਦੋ ਘਰ ਵਾ ਜਿਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। ਛੇ ਕੁ ਮਹੀਨੇ ਪਹਿਲਾਂ ਦਾ ਝਗੜਾ ਝਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ ਚ ਇਹਦਾ ਰਾਜੀਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਸਰ, ਵੈਸੇ ਹਜੇ ਤੱਕ ਕੋਈ ਮੁਕ- ਆਪਣਾ ਕੀਤਾ ਮੁਕੱਦਮਾ ਦਰਜ ਜੀ?
ਮੁਕੱਦਮਾ ਦਰਜ ਜਿਹੜਾ ਵਾ ਉਹ ਅਸੀਂ ਕਰ ਦਿੱਤਾ ਹੋਇਆ।
ਸਰ, ਪ- ਪਰਿਵਾਰ ਕਹਿ ਪਰਿਵਾਰ ਕਹਿ ਰਿਹਾ ਵੀ ਕਤਲ ਹੋਇਆ ਹੈ।
ਪੈਂਤੀ ਨੰਬਰ ਮੁਕੱਦਮਾ। ਕਤਲ ਹੋਇਆ ਉਹੀ ਨਾ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ। ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਬਕਾ ਹੈਗੇ ਇਹਨਾਂ ਦੇ ਪਿੰਡ ਦੇ, ਉਹਨਾਂ ਦੇ ਚੈੱਕ ਕਰਨ ਦੇ।
ਠੀਕ ਹੈ।